ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਆ, ਫੀਡ ਦੇ ਸੰਬੰਧ ਦੇ ਵਿੱਚ ਪੁੱਛਦੇ ਆ, ਮੈਡੀਸਨਾਂ ਦੇ ਸੰਬੰਧ ਚ ਪੁੱਛਦੇ ਆ ਬੱਕਰੀਆਂ ਨੂੰ ਤਕੜਾ ਕਰਨ ਵਾਸਤੇ। ਦੇਖੋ ਭਰਾਵੋ, ਇਹਨਾਂ ਨੂੰ ਖਵਾਉਣ ਨੂੰ ਤਾਂ ਤੁਸੀਂ ਚਾਹੇ ਬਦਾਮ ਖਵਾ ਦਿਓ, ਇਹ ਬਦਾਮ ਵੀ ਖਾ ਲੈਣਗੀਆਂ। ਪਰ ਜੇ ਅਸੀਂ ਫਾਰਮ ਦੇ ਉੱਤੇ ਰੱਖੀਆਂ ਹੋਈਆਂ ਨੇ, ਜਿਹੜੀ ਆਮਦਨ ਹੋਣੀ ਉਹਦੇ ਚੋਂ ਖਰਚਾ ਘੱਟ ਕਰਕੇ ਸਾਨੂੰ ਪੈਸੇ 2 ਰੁਪਏ ਬਚਣੇ ਆ। ਹੁਣ ਜਿਹੜਾ ਆਮਦਨ ਆ ਉਹ ਸਾਡੇ ਹੱਥ ਵੱਸ ਨਹੀਂ ਹੈਗੀ, ਉਹ ਬੱਚਿਆਂ ਤੇ, ਮੌਸਮ ਤੇ, ਕੁਦਰਤ ਤੇ ਕਾਫੀ ਚੀਜ਼ਾਂ ਡਿਪੈਂਡ ਨੇ। ਉਹ ਜਿਹੜੀ ਇਹਨਾਂ ਦੀ ਆਮਦਨ ਆ ਉਹ ਸੀਮਤ ਨਹੀਂ ਹੈਗੀ, ਉਹ ਇੱਕ ਮਿਣੀ ਹੋਈ ਨਹੀਂ ਹੈਗੀ, ਉਹ ਉਹਦੇ 'ਚ ਵੇਰੀਏਸ਼ਨ ਆਉਂਦਾ, ਵੱਧ ਵੀ ਹੋ ਸਕਦੀ, ਘੱਟ ਵੀ ਹੋ ਸਕਦੀ ਆ। ਪਰ ਖਰਚਾ ਜਿਹੜਾ ਸਾਡੇ ਹੱਥ 'ਚ ਆ, ਅਸੀਂ ਖਰਚਾ ਜਿਵੇਂ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਹੁਣ ਆਪਾਂ ਗੁਆਰੇ ਦਾ ਨੀਰਾ ਪਾ ਰਹੇ ਹਾਂ, ਗੁਆਰੇ ਦੇ ਨੀਰੇ ਦੇ ਨਾਲ ਆਥਣੇ ਇਹਨਾਂ ਨੂੰ ਮੁੱਠੀ ਮੁੱਠੀ ਇੱਕ ਕਣਕ ਦੀ ਪਾਉਣੇ ਆ। ਇਹ ਤੋਂ ਬਾਅਦ 15 ਦਿਨਾਂ ਬਾਅਦ ਮੱਕੀ ਦਾ ਅਚਾਰ ਚੱਲ ਪਊ, ਉਹਦੇ ਵਿੱਚ ਆਪਾਂ ਕੋਈ ਦਾਣਾ ਨਹੀਂ ਪਾਉਣਾ, ਉਹਦੇ ਵਿੱਚ ਦਾਣੇ ਹੁੰਦੇ ਹੀ ਆ, ਠੀਕ ਹੈ। ਉਸ ਤੋਂ ਬਾਅਦ ਸਿਆਲ ਦੇ ਵਿੱਚ ਮੂੰਗਫਲੀ ਦਾ ਨੀਰਾ 450 ਰੁਪਏ ਨੂੰ ਮਿਲ ਜਾਂਦਾ 37 ਨੰਬਰ, ਉਹ 'ਚ ਵੀ ਮੂੰਗਫਲੀ ਹੁੰਦੀ ਆ, ਉਦੋਂ ਵੀ ਦਾਣਾ ਨਹੀਂ ਪਾਉਂਦੇ। ਅੱਗੇ ਜੰਤਰ ਚੱਲਦਾ, ਜੰਤਰ ਵੇਲੇ ਵੀ ਦਾਣਾ ਨਹੀਂ ਪਾਉਂਦੇ। ਦਾਣਾ ਉਦੋਂ ਪਾਉਣੇ ਜਦੋਂ ਜਿਹੜੇ ਦਾਣੇ ਨੀਰੇ ਦੇ ਵਿੱਚ ਦਾਣਾ ਨਹੀਂ ਹੁੰਦਾ, ਉਦੋਂ ਆਪਾਂ ਬੱਕਰੀਆਂ ਨੂੰ ਰੋਜ਼ ਦਾਣਾ ਥੋੜ੍ਹਾ ਥੋੜ੍ਹਾ ਪੈਂਦਾ ਰਵੇ, ਮੁੱਠੀ 200 ਗ੍ਰਾਮ ਕਣਕ ਇੱਕ ਬੱਕਰੀ ਨੂੰ ਜੇ ਤੁਸੀਂ ਪਾਓਗੇ, ਠੀਕ ਆ, ਸੈੱਟ ਰਹੂਗੀ। ਹੁਣ ਮੈਂ ਬਹੁਤ ਸਾਰੇ ਭਰਾਵਾਂ ਦੇ ਫੋਨ ਵੀ ਆਉਂਦੇ ਆ, ਮੇਰੇ ਪਿੰਡ ਦੇ ਵਿੱਚ ਵੀ ਦੋ ਵੀਰ ਹੈਗੇ, ਦੋ ਘਰ ਹੈਗੇ ਆ ਜਿਨ੍ਹਾਂ ਨੇ ਮੇਰੇ ਨਾਲ ਹੀ ਫਾਰਮ ਕੀਤਾ ਸੀਗਾ। ਇੱਕ ਕੋਲੇ ਥੋੜ੍ਹੀਆਂ, ਇੱਕ ਕੋਲੇ ਮੇਰੇ ਵਾਂਗੂ ਬਰਾਬਰ ਲਾਰਜ ਸਕੇਲ ਦੇ ਉੱਤੇ ਆ। ਉਹਨਾਂ ਦੇ ਪਸ਼ੂ ਰਾਜੀ ਨਹੀਂ ਹੁੰਦੇ, ਲਿੱਸੇ ਰਹਿੰਦੇ ਆ, ਬਹੁਤ ਹੱਡ ਹੀ ਨਿਕਲੇ ਪਏ ਹੁੰਦੇ ਆ। ਆਪਣੇ ਬੱਕਰਿਆਂ ਦੇ ਨਾਲੋਂ, ਆਪਣੇ ਜਾਨਵਰਾਂ ਨਾਲੋਂ ਅੱਧੇ ਰਹਿ ਜਾਂਦੇ ਆ ਉਹ, ਅੱਧ ਵੀ ਨਹੀਂ ਰਹਿੰਦਾ, ਅੱਧ ਤੋਂ ਵੀ ਥੱਲੇ ਰਹਿੰਦੇ ਆ। ਉਹ ਕਾਰਨ ਮੈਂ ਜਦੋਂ ਗੱਲ ਕਰਦਾ ਬਈ ਅਸੀਂ ਆਹ ਵੀ ਛੋਲੇ ਵੀ ਪਾਤੇ, ਅਸੀਂ ਫਲਾਨਾ ਵੀ ਪਾਤਾ, ਅਸੀਂ ਸੋਇਆਬੀਨ ਵੀ ਪਾਤੀ, ਅਸੀਂ ਛਿਲਕਾ ਵੀ ਪਾਤਾ, ਅਸੀਂ ਆਹ ਵੀ ਦੇਤਾ, ਅਸੀਂ ਡੀਵਾਰਮਿੰਗ ਕਰਤੀ, ਸਾਰਾ ਕੁਝ ਕਰਤਾ, ਪਰ ਬੱਕਰੀਆਂ ਫੇਰ ਵੀ ਹੱਡਲ ਨੇ, ਬੱਚੇ ਫੇਰ ਵੀ ਗਰੋਥ ਨਹੀਂ ਕਰ ਰਹੇ। ਉਹਦੇ ਵਿੱਚ ਕਾਰਨ ਕੀ ਆ ਨਾ, ਉਹ ਕੀ ਕਰਦੇ ਆ, ਖੁਰਾਕ ਦਿੰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਉਹ ਖੁਰਾਕ ਨਹੀਂ ਦਿੰਦੇ ਵੀ ਉਹ ਖੁਰਾਕ ਉਹ ਦਿੰਦੇ ਆ, ਉਹ ਦਿੰਦੇ ਖੁਰਾਕ ਇੱਕ ਵਾਰੀ ਦਿੰਦੇ ਆ, ਫੁੱਲ ਜ਼ੋਰ ਲਾ ਦਿੰਦੇ ਆ ਖੁਰਾਕ ਤੇ। 10 ਦਿਨ ਤਾਂ ਉਹ ਖੁਰਾਕ ਇੰਨੀ ਦੇ ਦਿੰਦੇ ਹੱਦ ਤੋਂ ਪਰੇ, ਉਦੋਂ ਬਾਅਦ 20-20 ਦਿਨ ਬੱਕਰੀਆਂ ਨੂੰ ਪੁੱਛਦੇ ਨਹੀਂਗੇ। ਇਹਨਾਂ ਨੂੰ ਖੁਰਾਕ ਪਵੇ ਥੋੜ੍ਹੀ ਥੋੜ੍ਹੀ ਹਰ ਰੋਜ਼ ਪੈਣੀ ਚਾਹੀਦੀ ਹੈ, ਮੁੱਠੀ ਮੁੱਠੀ ਦਾਣੇ ਰੋਜ਼ ਪੈਣ। ਤੁਸੀਂ ਹੋਰ ਤੁਸੀਂ ਪਰਤਿਆ ਕੇ ਦਿਓ ਜੋ ਮਰਜ਼ੀ ਫੀਡ, ਲੱਲਾ ਭੱਬਾ ਜੋ ਮਰਜ਼ੀ ਪਾਏ ਨੇ, ਇੱਕ ਬੱਕਰੀ ਨੂੰ ਤੁਸੀਂ ਰੋਜ਼ ਫੀਡ ਪਾਉਣੇ ਹੋ ਤੇ ਇੱਕ ਬੱਕਰੀ ਨੂੰ ਤੁਸੀਂ ਥੋੜ੍ਹੇ ਥੋੜ੍ਹੇ ਮੁੱਠੀ ਮੁੱਠੀ ਕਣਕ ਦੀ ਪਾ ਲਓ, ਤੁਸੀਂ ਗਰੋਥ ਦੇਖ ਲਿਓ, ਚਮਕ ਦੇਖ ਲਿਓ, ਸ਼ਾਈਨਿੰਗ ਦੇਖ ਲਿਓ, ਬੱਕਰੀ ਰਾਜੀ ਹੋਊਗੀ। ਮੇਰੇ ਮੁਤਾਬਕ ਮੇਰਾ ਤਜਰਬਾ ਜਿਹੜਾ ਹੋਇਆਗਾ, ਮੈਨੂੰ ਇਹ ਲੱਗਦਾ ਵੀ ਕਣਕ ਜਿਹੜੀ ਹੈਗੀ ਆ ਸਭ ਤੋਂ ਵੱਧ ਲੱਗਦੀ ਹੈ ਬੱਕਰੀਆਂ ਨੂੰ, ਜ਼ਿਆਦਾ ਨਹੀਂ ਪਾਉਣੀ, ਆਪਾਂ ਥੋੜ੍ਹੀ ਪਾਉਣੀ ਆ। ਤੁਸੀਂ ਉਸ ਖਰਚੇ ਨੂੰ ਕਿਵੇਂ ਘਟਾ ਸਕਦੇ ਹੋ? ਆਪਣਾ ਖੁਰਾਕ ਦਾ ਤੁਹਾਨੂੰ ਮੈਂ ਦੁਬਾਰਾ ਫੇਰ ਦੱਸਿਆ ਤਜਰਬਾ, ਜਦੋਂ ਆਪਾਂ ਕੋਈ ਵੀ ਲੈਣਾ, ਗੁਆਰੇ ਦਾ ਨੀਰਾ ਲੈਣਾ, ਮੌਸਮ ਚ ਲਓ, ਅੱਧ ਰੇਟ 'ਚ ਮਿਲੂਗਾ। ਜਿਹੜਾ ਮੂੰਗਫਲੀ ਦਾ ਨੀਰਾ ਲਓਗੇ ਉਹ ਵੀ 400, 450 ਨੂੰ ਆਪਾਂ ਨੂੰ ਮਿਲ ਗਿਆ ਸੀਗਾ, 500 ਨੂੰ ਮਿਲ ਜੂਗਾ 37 ਨੰਬਰ। ਸਹੀ ਸਮੇਂ ਤੇ ਲਓਗੇ, ਸਹੀ ਟਾਈਮ ਤੇ ਲਓਗੇ ਤਾਂ ਤੁਸੀਂ ਇਹਨਾਂ ਨੂੰ ਖੁਰਾਕ ਪਾ ਸਕਦੇ ਹੋ। ਨਹੀਂ ਤਾਂ ਮੈਂ ਇੱਥੋਂ ਤੱਕ ਦੇਖਿਆ ਲੋਕ ਬਹੁਤ ਜ਼ੋਰ ਲਾ ਦਿੰਦੇ ਆ, ਥੱਕ ਹਾਰ ਜਾਂਦੇ, ਫਿਰ ਉਹਨਾਂ ਦੇ ਪਸ਼ੂ ਫੇਰ ਟੁੱਟ ਜਾਂਦੇ ਆ। ਇਹਨਾਂ ਨੂੰ ਨਿਰੰਤਰ, ਹਾਂ, ਇਹਨਾਂ ਦੀ ਵੈਕਸੀਨ ਤੇ ਇਹਨਾਂ ਦੀ ਪੇਟ ਦੇ ਕੀੜਿਆਂ ਵਾਲੀ ਦਵਾਈ, ਇਹ ਬਹੁਤ ਜ਼ਰੂਰੀ ਆ। ਵੈਕਸੀਨ ਚਾਰ ਹੁੰਦੀਆਂ ਨੇ, PPR ਹੁੰਦੀ ਆ, ਠੀਕ ਹੈ, ਇਹ 3 ਸਾਲਾਂ ਤੋਂ ਹੁੰਦੀ ਆ। ਗੋਟ ਪੌਕਸ ਹੁੰਦੀ ਹੈ, ਇਹ ਵੀ ਸਾਲ ਤੋਂ ਹੁੰਦੀ ਹੈ। ਜਿਹੜੀ ET ਹੁੰਦੀ ਹੈ, 6 ਮਹੀਨਿਆਂ ਤੋਂ ਹੁੰਦੀ ਹੈ। ਜਿਹੜੀ ਮੂੰਹ ਖੁਰ ਦੀ ਹੁੰਦੀ ਹੈ, ਇਹ ਵੀ 6 ਮਹੀਨਿਆਂ ਤੋਂ ਹੁੰਦੀ ਹੈ। ਤੇ ਦੂਜੀ ਪੇਟ ਦੇ ਕੀੜਿਆਂ ਦੀ ਦਵਾਈ, ਤੁਸੀਂ ਇਹ ਵੈਸੇ 3-3 ਮਹੀਨਿਆਂ ਤੋਂ ਵੀ ਹੁੰਦੀ ਆ। ਜੇ ਤੁਸੀਂ 3 ਮਹੀਨੇ ਤੋਂ ਲਗਾਤਾਰ ਸਾਲ 'ਚ ਚਾਰ ਵਾਰੀ ਕਰ ਦਿੰਦੇ ਆ ਤੁਸੀਂ, ਚੱਲ ਚਾਰ ਵਾਰੀ ਨਹੀਂ ਕਹਿੰਦੇ, ਦੋ ਵਾਰੀ ਤਾਂ ਹਰ ਹਾਲਤ 'ਚ ਕਰੋ ਹੀ ਕਰੋ। ਇਹੀ ਖੁਰਾਕ ਖਾਦ ਦਾ ਪ੍ਰਬੰਧ ਹੈ। ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਮੇਰਾ ਹੌਸਲਾ ਵੱਧ ਜਾਂਦਾ ਵੀ ਮੇਰੀ ਜਾਣਕਾਰੀ, ਤੁਸੀਂ ਮੇਰੀ ਗੱਲ ਸੁਣਦੇ ਹੋ। ਤੁਸੀਂ ਸੁਣਦੇ ਹੋ ਤਾਂ ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਵੀ ਸੱਚੀ ਜਾਣਕਾਰੀ, ਸਹੀ ਜਾਣਕਾਰੀ ਇਸ ਪੇਜ ਦੇ ਉੱਤੇ, ਇਸ ਚੈਨਲ ਦੇ ਉੱਤੇ ਮੈਂ ਪਾਵਾਂ। ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ, ਫੇਸ ਤੇ ਚੈਨਲ ਨੂੰ, ਇਹਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦੇ ਹੋਰ ਦੇ ਕੰਮ ਆ ਸਕੇ। ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।